ਪੁੱਤਰ ਦਾ ਮੰਤਰੀ ਪੁੱਤਰ ਦਾ ਜਿਹੜਾ ਤਮਾਸ਼ਾ ਦੇਖੋ ਦੋਸਤੋ, ਕੀ ਲੱਗਿਆ ਕਿ ਜਦੋਂ ਸ਼ੇਰ ਸਿੰਘ ਕਲੋਨੀ ਦੇ ਵਿੱਚ ਹੋਰਡਿੰਗ ਲਗਾ ਕੇ ਕਾਰਪੋਰੇਸ਼ਨ ਨੇ ਲਗਾ ਕੇ ਗਈ ਕਿ ਨਜਾਇਜ਼ ਕਲੋਨੀ ਹੈ, ਇਹ ਨਜਾਇਜ਼ ਜਿਹੜੀਆਂ ਇਹ ਕਲੋਨੀਆਂ ਲੋਕ ਲ- ਪਲਾਟ ਲੈ ਰਹੇ ਆ, ਉਹਨਾਂ ਨੂੰ ਉਹਨਾਂ ਨੇ ਇੱਕ ਵਾਰਨਿੰਗ ਦੇਣ ਦੇ ਲਈ ਹੋਰਡਿੰਗ ਲਗਾਏ ਆ। ਮੰਤਰੀ ਪੁੱਤਰ ਦਾ ਜਲੰਧਰ ਦੇ ਅਫਸਰਾਂ ਨੂੰ ਫੋਨ ਜਾ ਰਿਹਾ ਕਿ ਹੋਰਡਿੰਗ ਉਤਾਰੇ ਜਾਣ। ਇਹ ਮੈਨੂੰ ਉਹਨਾਂ ਨੇ ਉਹਨਾਂ ਦਾ ਸ਼ੋਰਟ ਸਕਰੀਨ ਭੇਜਿਆ, ਜਿਹੜੇ ਅਫਸਰ ਨੂੰ ਉਹਨਾਂ ਨੇ ਫੋਨ ਕੀਤਾ। ਮੰਤਰੀ ਪੁੱਤਰ ਜਿਹੜੇ ਜਲੰਧਰ ਵੈਸਟ ਨੂੰ, ਅਗਰ ਉਹਨਾਂ ਦੀ ਕਰਪਸ਼ਨ ਦੇ ਵਿੱਚ ਇਨਵੋਲਵਮੈਂਟ ਨਹੀਂ ਹੈ, ਉਹ ਕਿੱਦਾਂ ਫੋਨ ਕਰ ਰਹੇ ਆ? ਅਗਰ ਉਹ ਕਲੋਨੀ ਦੇ ਕਾਗਜ਼ ਡਾਕੂਮੈਂਟ ਸਹੀ ਹੈ, ਕਲੋਨੀ ਦੇ ਉਹਨਾਂ ਨੇ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਵਾਏ ਹੈ, ਤੇ ਫਿਰ ਤੇ ਤੁਹਾਨੂੰ ਫੋਨ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਇਸ ਕਰਕੇ ਜਦੋਂ ਮੈਂ ਉਸ ਦਿਨ ਹੀ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਪੰਦਰਾਂ ਮਿੰਟਾਂ ਬਾਅਦ ਹੀ ਕਮੈਂਟ ਲਿਖਣੇ ਚਾਲੂ ਕਰ ਦਿੱਤੇ ਫੇਸਬੁੱਕਾਂ ਦੇ ਉੱਤੇ, ਬਾਅਦ ਚੋਂ ਡਿਲੀਟ ਕੀਤੇ। ਇਹਨਾਂ ਦੀ ਜਿਹੜੀ ਸ਼ਮਤਾ ਹੈ ਬੜੀ ਘੱਟ ਹੈ। ਮੈਨੂੰ ਇਹ ਸੋਚ ਰਹੇ ਆ ਕਿ ਮੈਂ ਲੱਗਦਾ ਕਿਤੇ ਇਲੈਕਸ਼ਨ ਦੇ ਸਰਕਾਰ ਦੇ ਇਲੈਕਸ਼ਨ ਦੇ ਵਿੱਚ ਨਹੀਂ ਬੋਲਿਆ। ਸਰਕਾਰ ਦੀ ਲੜਾਈ ਤੇ ਮੈਂ ਪਿਛਲੇ ਡੇਢ ਸਾਲ ਤੋਂ ਲੜ ਰਿਹਾ। ਰਮਨ ਅਰੋੜਾ ਦੇ ਖਿਲਾਫ ਡਟ ਕੇ ਲੜਾਈ ਲੜੀ ਹੈ, ਉਹਦਾ ਇਨਸਾਫ ਮਿਲਿਆ। ਜਿਹੜੀ ਮੈਂ ਅਗਲੀ ਲੜਾਈ ਲੜ ਰਿਹਾ, ਤੁਹਾਡੇ ਪਿਓ ਪੁੱਤਰ ਦੇ ਖਿਲਾਫ ਵੀ ਮੈਨੂੰ ਵੱਡੀ ਜਿੱਤ ਹੋਣੀ ਹੈ। ਮੈਨੂੰ ਜਿੰਨਾ ਮਰਜ਼ੀ ਤੁਸੀਂ ਪ੍ਰੈਸ਼ਰਾਈਜ਼ ਕਰ ਦਿਓ, ਇੱਕ ਵੀ ਐਵੀਡੈਂਸ ਇਦਾਂ ਬਾਹਰ ਨਹੀਂ ਆਏਗਾ। ਇਹ ਐਵੀਡੈਂਸ ਇਲੈਕਸ਼ਨ ਦਾ ਮੁੱਦਾ ਹੈ ਮੇਰਾ। ਇਲੈਕਸ਼ਨ ਦੇ ਵਿੱਚ ਮੈਂ ਘਰ ਘਰ ਪਹੁੰਚਾਣੇ ਹੈ। ਤੁਹਾਡੇ ਪਿਤਾ ਜੀ ਵੱਲੋਂ ਲੋਕਾਂ ਨੂੰ ਭੇਜੇ ਹੋਏ ਮੈਸੇਜ, ਲੋਕਾਂ ਕੋਲ ਪੈਸੇ ਮੰਗਣ ਦੀਆਂ ਜਿਹੜੀਆਂ ਡਿਮਾਂਡਾਂ ਕੀਤੀਆਂ ਜਾ ਰਹੀਆਂ, ਤੁਹਾਡੀਆਂ ਜਿਹੜੀਆਂ ਰਿਕਾਰਡਿੰਗ ਹੈ, ਲੋਕਾਂ ਨੂੰ ਕਿੱਦਾਂ ਦਬਾਇਆ ਜਾ ਰਿਹਾ। ਅੱਜ ਮੈਂ ਅਚਾਨਕ ਕਹਿਣਾ ਚਾਹੁੰਦਾ, ਵਿਜੀਲੈਂਸ ਸੁੱਤੀ ਪਈ ਹੈ। ਹੁਣੇ ਅਤੁਲ ਭਗਤ ਦਾ ਫੋਨ ਨੂੰ ਜ਼ਬਤ ਕੀਤਾ ਜਾਵੇ, ਪਤਾ ਕੀਤਾ ਜਾਵੇ ਕਿ ਤਿੰਨ ਘੰਟੇ ਪਹਿਲੇ ਕਿਹੜੇ-ਕਿਹੜੇ ਅਫਸਰਾਂ ਨੂੰ ਫੋਨ ਕੀਤੇ ਗਏ ਆ। ਕਿਹਾ ਗਿਆ ਕਿ ਇਮੀਡੀਏਟ ਹੋਰਡਿੰਗ ਉੱਥੋਂ ਉਤਾਰੇ ਜਾਣ, ਇਮੀਡੀਏਟ ਉੱਥੇ ਉਹ, ਕਿਉਂਕਿ ਉਸ ਕਲੋਨੀ ਦਾ ਜਿਹੜਾ ਰੈਵਨਿਊ ਹੈ ਉਹ ਸਾਡੀ ਫੈਕਟਰੀ ਜਮ੍ਹਾਂ ਹੋ ਚੁੱਕਾ ਹੈ। ਜਿਹੜਾ ਰੈਵਨਿਊ ਜਲੰਧਰ ਕਾਰਪੋਰੇਸ਼ਨ ਜਮ੍ਹਾਂ ਹੋਣਾ ਚਾਹੀਦਾ ਸੀ, ਉਹ ਲੈਦਰ ਕੰਪਲੈਕਸ ਫੈਕਟਰੀ ਦੇ ਵਿੱਚ ਰੈਵਨਿਊ ਜਮ੍ਹਾਂ ਹੋ ਚੁੱਕਾ ਹੈ। ਇਸ ਕਰਕੇ ਮੰਤਰੀ ਪੁੱਤਰ ਨੂੰ ਤਕਲੀਫ ਹੋ ਰਹੀ ਹੈ। ਕਿਉਂ ਅੱਜ ਲੋਕਾਂ ਦੇ ਖਿਲਾਫ ਦੁਬਾਰਾ ਜਾਂਚ ਚਾਲੂ ਹੋ ਚੁੱਕੀ ਹੈ? ਮੈਂ ਦੱਸਣਾ ਚਾਹੁੰਦਾ, ਜਲੰਧਰ ਵੈਸਟ ਤੇ ਕਿਸੇ ਵੀ ਪਰਸਨਲ ਬੰਦੇ ਨਾਲ ਮੇਰੀ ਦੁਸ਼ਮਣੀ ਨਹੀਂ ਹੈ। ਕਲੋਨੀ ਵਾਲੇ ਵੀ ਮੈਨੂੰ ਜਾਣਦੇ ਆ, ਲੋਕ ਜਿਹੜੇ ਪਲਾਟ ਲੈ ਰਹੇ ਮੈਨੂੰ ਉਹ ਵੀ ਜਾਣਦੇ ਆ, ਉਹ ਵੀ ਲੋਕ ਮੇਰੇ ਨੂੰ ਜਾਣਦੇ ਜਿਹੜੇ ਲੋਕ ਰ- ਮਕਾਨ ਲੈ ਰਹੇ ਆ। ਪਰ ਮੇਰੀ ਦੁਸ਼ਮਣੀ ਤੁਹਾਡੇ ਨਾਲ ਨਹੀਂ ਹੈ, ਪਰ ਮੇਰੀ ਦੁਸ਼ਮਣੀ ਉਹਨਾਂ ਨਾਲ ਹੈ ਜਿਹੜੇ ਸਰਕਾਰ ਦਾ ਪੈਸਾ ਖਾ ਰਹੇ ਆ, ਜਿਹੜਾ ਸਰਕਾਰ ਦਾ ਪੈਸਾ ਖਾ ਰਹੇ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਦੁਸ਼ਮਣੀ ਤੁਹਾਡੇ ਨਾਲ ਕੋਈ ਨਹੀਂ ਹੈ। ਮੈਂ ਸਿਰਫ ਤੇ ਸਿਰਫ ਕਰਪਟ ਲੋਕਾਂ ਦੇ ਖਿਲਾਫ ਲੜਾਈ ਲੜ ਰਿਹਾ। ਜਿਹੜੇ ਕਰਪਟ ਲੋਕ ਜਲੰਧਰ ਵੈਸਟ ਨੂੰ ਕਹਿ ਰਹੇ ਸੀ ਕਿ ਅਸੀਂ ਲੋਕ ਬੇਈਮਾਨ ਨਹੀਂ ਹੈ, ਸਾਡੇ ਕੋਲ ਬਹੁਤ ਕੁਝ ਹੈ, ਅਸੀਂ ਪਹਿਲੇ ਵੀ ਮੰਤਰੀ ਰਹੇ, ਐਮਐਲਏ ਰਹੇ ਹਾਂ, ਅੱਜ ਉਹਨਾਂ ਬੇਈਮਾਨਾਂ ਦਾ ਚਿਹਰਾ ਬੇਨਕਾਬ ਕਰ ਰਹੇ ਹਾਂ ਕਿ ਜਦ ਮੈਂ ਲਾਈਵ ਹੁੰਨਾ, ਮੈਂ ਕਾਨਫਰੰਸ ਕਰਦਾ, ਪੰਦਰਾਂ ਮਿੰਟਾਂ ਦੇ ਵਿੱਚ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਜਿਸ ਦਿਨ ਮੈਂ ਉਹ ਆਡੀਓ ਫੇਸਬੁੱਕਾਂ ਤੇ ਪਾ ਦਿੱਤੀਆਂ, ਮੀਡੀਆ ਨੂੰ ਦੇ ਦਿੱਤੀਆਂ, ਜਿੱਦਾਂ ਜਿੱਦਣ ਤੁਹਾਡੇ ਪਿਤਾ ਦੇ ਪ੍ਰੂਫ ਦੇ ਦਿੱਤੇ, ਉਦੋਂ ਤੁਸੀਂ ਆਪਣੇ ਘਰ ਦੇ ਗਲੀ ਦੇ ਵਿੱਚੋਂ ਬਾਹਰ ਨਿਕਲਣਾ ਤੁਹਾਡਾ ਮੁਸ਼ਕਿਲ ਹੋ ਜਾਣਾ ਹੈ।
ਡਬਲ ਏ ਡਬਲ ਬੀ, ਇਹਦਾ ਮਤਲਬ ਸਮਝ। ਤੂੰ ਮੈਨੂੰ ਗਾਲਾਂ ਕੱਢਦਾ, ਮੇਰੇ ਪਰਿਵਾਰ ਨੂੰ ਗਾਲਾਂ ਕੱਢਦਾ, ਮੈਨੂੰ ਕੋਈ ਅਸਰ ਨਹੀਂ ਹੈ। ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈ ਮੇਰੇ ਪਰਿਵਾਰ ਨੂੰ, ਜਦ ਸਮੇਂ ਆਏਗਾ, ਇੱਕ ਇੱਕ ਚੀਜ਼ ਇਲੈਕਸ਼ਨ ਦਾ ਮਟੀਰੀਅਲ ਇਕੱਠਾ ਕਰ ਰਿਹਾ ਮੈਂ। ਤੂੰ ਸੋਚ ਰਿਹਾ ਕਿ ਅਫਸਰ ਤੁਸੀਂ ਗੁਲਾਮ ਬਣਾ ਲਏ ਆ, ਜਿਹੜੇ ਮਰਜ਼ੀ ਅਫਸਰ ਨੂੰ ਦਬਕਾ ਮਾਰੋਗੇ, ਫੋਨ ਕਰੋਗੇ, ਉਹ ਤੁਹਾਡੇ ਗੁਲਾਮੀ ਦੇ ਲਈ ਤੁਹਾਡੇ ਨਾਲ ਕੰਮ ਕਰਨਗੇ। ਮੇਰਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਨਾ ਮੈਂ ਤੁਹਾਡੇ ਇਲੈਕਸ਼ਨ ਦੇ ਵਿੱਚ ਦਖਲਅੰਦਾਜ਼ੀ ਦਿੱਤੀ ਹੈ, ਮੈਂ ਨਾ ਮੈਨੂੰ ਤੁਹਾਡੇ ਮੰਤਰੀ ਮੰਡਲ ਦਾ ਪਤਾ ਕੀ ਫੇਰਬਦਲ ਕੀ ਹੋਣਾ ਹੋ ਰਿਹਾ, ਪਰ ਇਦਾਂ ਦੇ ਕਰਪਟ ਲੋਕਾਂ ਦੇ ਖਿਲਾਫ ਕਾਰਵਾਈ ਕਰੋ ਕਿ ਅਗਰ ਤੁਹਾਡੀ ਸਰਕਾਰ, ਜਲੰਧਰ ਦੇ ਮੇਅਰ, ਜਲੰਧਰ ਕਾਰਪੋਰੇਸ਼ਨ ਦੇ ਕਮਿਸ਼ਨਰ ਕੰਮ ਕਰਨਾ ਚਾਹੁੰਦੇ ਆ, ਇੱਕ ਮੰਤਰੀ ਦਾ ਪੁੱਤਰ ਕੰਮ ਕਿਉਂ ਨਹੀਂ ਕਰਨ ਦੇ ਰਿਹਾ ਉਹਨਾਂ ਨੂੰ? ਅਗਰ ਇੱਕੋ ਹੀ ਕਲੋਨੀ ਜਿਹੜੀ ਜਿਹੜੀ ਕਿ ਪਹਿਲੇ ਇੱਕ ਮਹੀਨਾ ਪਹਿਲੇ ਨਜਾਇਜ਼ ਸੀ, ਦੋ ਮਹੀਨੇ ਬਾਅਦ ਅਵੈਧ ਕਰ ਦਿੱਤੀ ਗਈ ਕਿ ਉਹ ਸਹੀ ਹੈ, ਉਹਦੇ ਜਿਹੜੇ ਡਾਕੂਮੈਂਟ ਨਹੀਂ ਚੈੱਕ ਕੀਤੇ ਗਏ, ਨਜਾਇਜ਼ ਕਲੋਨੀਆਂ ਨੂੰ ਸਹੀ ਢੰਗ ਨਾਲ ਸਹੀ ਸ਼ੋਅ ਕੀਤਾ ਜਾ ਰਿਹਾ। ਅੱਜ ਉਸੇ ਕਲੋਨੀ ਦੇ ਉੱਤੇ ਬੋਰਡ ਲੱਗ ਰਹੇ ਆ, ਉਸੇ ਕਲੋਨੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਉਸੇ ਕਲੋਨੀ ਦੀਆਂ ਕੋਠੀਆਂ ਨੂੰ ਸੀਲ ਕੀਤਾ ਜਾ ਰਿਹਾ। ਇਹਦੇ ਵਿੱਚ ਤੁਸੀਂ ਦੱਸੋਗੇ ਮੁੱਖ ਮੰਤਰੀ ਸਾਹਿਬ ਕਿ ਜਾਂ ਪਹਿਲੇ ਵਾਲੀ ਕਾਰਵਾਈ ਸਹੀ ਸੀ, ਜਾਂ ਇਹ ਵਾਲੀ ਕਾਰਵਾਈ ਸਹੀ ਹੈ, ਜਾਂ ਅੱਜ ਪੱਚੀ ਤਰੀਕ ਵਾਲੀ ਕਾਰਵਾਈ ਸਹੀ ਹੈ? ਤਿੰਨਾਂ ਦੇ ਵਿੱਚ ਇੱਕੋ ਹੀ ਬੰਦਾ ਬਾਰ-ਬਾਰ ਇਨਵੋਲਵਮੈਂਟ ਕਰ ਰਿਹਾ। ਅਫਸਰਾਂ ਨੂੰ ਕਦੀ WhatsApp ਨੰਬਰਾਂ ਤੋਂ ਮੈਸੇਜ ਲਿਖ ਕੇ ਪਾਉਂਦਾ, ਕਦੀ WhatsApp ਤੋਂ ਕਾਲ ਕਰਦਾ। ਉਹ ਸੋਚਦਾ ਕਿ ਮੈਂ ਮੰਤਰੀ ਪੁੱਤਰ ਹਾਂ, ਮੰਤਰੀ ਦੇ ਸਾਹਿਬ ਕੋ ਜਾ ਕੇ ਐਡਾ ਕਿ ਤਾਕਤਵਰ ਬਣਾ ਦਿੱਤਾ ਕਿ ਅੱਜ ਜਲੰਧਰ ਵੈਸਟ ਜਿਹੜੀ ਰਿਕਵਰੀ ਬੜੀ ਤੇਜ਼ੀ ਨਾਲ ਹੋ ਰਹੀ ਹੈ। ਮੁੱਖ ਮੰਤਰੀ ਸਾਹਿਬ, ਜਲੰਧਰ ਦੇ ਲੋਕਾਂ ਨੂੰ ਇਨਸਾਫ ਦਿਓ। ਮੇਰੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈ ਕਿ ਪਰਸਨਲ ਕਿ ਕੋਈ ਹੈਗੀ, ਨਾ ਮੇਰੀ ਕੋਈ ਸਰਕਾਰ ਨਾਲ ਲੜਾਈ ਹੈ। ਜਦ ਸਰਕਾਰ ਵਧੀਆ ਕੰਮ ਕਰਦੀ ਹੈ, ਮੈਂ ਤੁਹਾਡੀ ਤਾਰੀਫ ਵੀ ਕੀਤੀ ਹੈ, ਤੁਸੀਂ ਰਮਨ ਅਰੋੜਾ ਦੇ ਖਿਲਾਫ ਕਾਰਵਾਈ ਕੀਤੀ ਹੈ, ਬਾਰ-ਬਾਰ ਤੁਹਾਡੀ ਤਾਰੀਫ ਕਰ ਰਿਹਾ। ਪਰ ਇੱਕ ਕਰਪਟ ਪਿਓ ਪੁੱਤਰ, ਮੰਤਰੀ ਕਰਪਟ, ਪੁੱਤਰ ਕਰਪਟ, ਕੀ ਜਲੰਧਰ ਵੈਸਟ ਦੇ ਵਿੱਚ ਅਗਰ ਜਲੰਧਰ ਦਾ ਮੇਅਰ, ਜਲੰਧਰ ਕਾਰਪੋਰੇਸ਼ਨ ਕੰਮ ਕਰਨ ਜਾ ਰਹੀ ਹੈ, ਉਹਨੂੰ ਦਖਲਅੰਦਾਜ਼ੀ ਦੇਣ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ, ਤੁਹਾਡੀ ਬਦਲੀ ਕਰਾ ਦਿਆਂਗੇ, ਤੁਹਾਡੇ ਖਿਲਾਫ ਕਾਰਵਾਈ ਕਰਾ ਦਿਆਂਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਅਫਸਰਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਸਾਨੂੰ ਇਦਾਂ ਦਾ ਫੋਨ ਇੰਨੇ ਵੱਜ ਕੇ ਇੰਨੇ ਮਿੰਟ ਤੇ ਆਇਆ ਕਿ ਇਮੀਡੀਏਟ ਜਾ ਕੇ ਉੱਥੇ ਹੋਰਡਿੰਗ ਉਤਾਰ ਕੇ ਆਓ ਤੇ ਕਿਸੇ ਵੀ ਕਲੋਨੀ ਜਲੰਧਰ ਵੈਸਟ ਦੇ ਵਿੱਚ ਜਾਣ ਤੋਂ ਪਹਿਲੇ ਮੈਨੂੰ ਕੰਟੈਕਟ ਕੀਤਾ ਜਾਵੇ। ਇਹਦਾ ਮਤਲਬ ਜੋ ਮੈਂ ਕਹਿੰਦਾ ਸੀ ਦੋ ਮਹੀਨੇ ਤਿੰਨ ਮਹੀਨਿਆਂ ਤੋਂ, ਉਹ ਸਹੀ ਸਾਬਤ ਹੋ ਗਿਆ ਅੱਜ। ਜਲੰਧਰ ਵੈਸਟ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਫੈਸਲਾ ਕਰੋ ਕਿ ਅਗਰ ਅੱਜ ਇੱਕ ਕਲੋਨੀ ਦੇ ਖਿਲਾਫ, ਜਿੱਥੇ ਆਏ ਦਿਨ ਬੱਚੇ ਮਰ ਸਕਦੇ ਆ, ਅਗਰ ਕਲੋਨੀਆਂ ਦੇ ਜਿਹੜੇ ਡਿਵੈਲਪਮੈਂਟ ਚਾਰਜ ਅਗਰ ਜਮ੍ਹਾਂ ਹੋਣਗੇ ਤਾਂ ਹੀ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋ ਸਕੇਗੀ ਨਾ, ਤਾਂ ਹੀ ਜਲੰਧਰ ਤਰੱਕੀ ਤੇ ਜਾਏਗਾ ਨਾ। ਤੇ ਅਗਰ ਇੱਕ ਮੰਤਰੀ ਪੁੱਤ ਕਹਿ ਰਿਹਾ ਕਿ ਡਿਵੈਲਪਮੈਂਟ ਅਗਰ ਜਮ੍ਹਾਂ ਕਰਾਣੀ ਤੇ ਮੇਰੇ ਕੋਲ ਆਓ, ਇਹਦਾ ਜਵਾਬ ਤੁਸੀਂ ਦੇਈਓ ਕਿ ਜਲੰਧਰ ਵੈਸਟ ਦੇ ਲੋਕਾਂ ਨੇ ਕਿਹਨੂੰ ਚੁਣ ਕੇ ਭੇਜਿਆ, ਕਿਹੜੇ ਬੇਈਮਾਨ ਲੋਕ ਜਿਹਨਾਂ ਨੂੰ ਅੱਜ ਵੀ ਪੈਸੇ ਦੀ ਲਾਲਚ ਹੈ। ਇੱਕ ਸੌ ਸਤੱਤਰ ਪੁਤਲੇ ਤਿਆਰ ਪਏ ਆ। ਜਿੱਦਣ ਇੱਕ ਸੌ ਸਤੱਤਰ ਪੁਤਲੇ ਜਲੰਧਰ ਸ਼ਹਿਰ ਤੋਂ ਨਿਕਲਣਗੇ ਨਾ, ਪੂਰੇ ਪੰਜਾਬ 'ਚ ਇਤਿਹਾਸ ਬਣੇਗਾ, ਪੰਜਾਬ 'ਚ ਯਾਤਰਾ ਨਿਕਲੇਗੀ ਕਿ ਮੰਤਰੀ ਨੇ ਕਿਹੜੀ ਕਿਹੜੀ ਡਿਮਾਂਡ ਕੀਤੀ ਹੈ ਪੂਰੀ।
ਕਿਉਂਕਿ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇੱਕ ਸੌ ਸਤੱਤਰ ਪੁਤਲਿਆਂ ਉੱਤੇ ਲਿਖਿਆ ਜਾਏਗਾ ਕਿ ਇੱਕ ਇੱਕ ਪੁਤਲੇ ਤੇ ਲਿਖਿਆ ਜਾਏਗਾ ਕਿਹੜੀ ਦੁਕਾਨ ਕੋ ਕੀ ਡਿਮਾਂਡ ਕੀਤੀ, ਕਿਹੜੀ ਕਲੋਨੀ ਵਾਲੇ ਕੋ ਕੀ ਡਿਮਾਂਡ ਕੀਤੀ, ਕਿੱਦਾਂ ਕਲੋਨੀ ਬੰਦ ਹੋਈ, ਕਿੱਦਾਂ ਦੁਕਾਨ ਸੀਲ ਖੁੱਲੀ, ਕਿੱਦਾਂ ਉਹ ਸੀਲ ਕੀਤੀ ਗਈ। ਪਰ ਮੈਂ ਹੈਰਾਨ ਹੈ ਕਿ ਜਲੰਧਰ ਕਾਰਪੋਰੇਸ਼ਨ ਦੇ ਅਫਸਰ ਜਦੋਂ ਕੋਈ ਕਾਰਵਾਈ ਕਰਨ ਜਾਂਦੇ ਆ, ਉਹਨੂੰ ਕਿੱਦਾਂ ਤਿੰਨ ਘੰਟੇ ਪਹਿਲੇ ਮੰਤਰੀ ਪੁੱਤਰ ਫੋਨ ਕਰਕੇ ਧਮਕਾ ਰਿਹਾ, ਡਰਾ ਰਿਹਾ। ਤੇ ਮੇਰੀ ਬੇਨਤੀ ਹੈ ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਪੰਜਾਬ ਹੋ, ਤੁਹਾਡੇ ਕੋਲ ਪੰਜਾਬ ਦਾ ਤੁਹਾਨੂੰ ਲੋਕਾਂ ਨੇ ਮੁਖੀਆ ਚੁਣਿਆ। ਜਿਸ ਅਫਸਰ ਨੂੰ ਫੋਨ ਗਿਆ, ਉਸ ਅਫਸਰ ਦੇ ਇਮੀਡੀਏਟ ਬਿਆਨ ਹੋਣੇ ਚਾਹੀਦੇ ਆ ਕਿ ਤੈਨੂੰ ਕਿਹੜੇ ਮੰਤਰੀ ਦੇ ਪੁੱਤਰ ਦਾ ਫੋਨ ਆਇਆ, ਤੈਨੂੰ ਕਿਹਨੇ ਡਰਾਇਆ, ਤੇ ਇਮੀਡੀਏਟ ਮੰਤਰੀ ਪੁੱਤ ਜਿਹੜਾ ਅਰੈਸਟ ਹੋਣਾ ਚਾਹੀਦਾ ਕਿ ਲੋਕਾਂ ਨੂੰ ਜਾ ਕੇ ਜਿਹੜੇ ਸਰਕਾਰੀ ਅਫਸਰਾਂ ਨੂੰ ਤੁਸੀਂ ਫ੍ਰੀ ਹੈਂਡ ਕੀਤਾ ਹੋਇਆ, ਉਹਨਾਂ ਨੂੰ ਕਿੱਦਾਂ ਡਰਾਇਆ ਜਾ ਰਿਹਾ। ਇਹੀ ਹਾਲਾਤ ਤਹਿਸੀਲਾਂ ਦੇ ਆ, ਇਹੀ ਹਾਲਾਤ ਬਾਕੀ ਡਿਪਾਰਟਮੈਂਟਾਂ ਦੇ ਆ। ਮੈਂ ਬਾਰ-ਬਾਰ ਕਹਿ ਰਿਹਾ ਕਿ ਬੜੇ ਬੜੇ ਐਵੀਡੈਂਸ ਆ ਮੇਰੇ ਕੋਲ ਵੱਡੇ ਵੱਡੇ, ਪਰ ਮੁੱਖ ਮੰਤਰੀ ਸਾਹਿਬ, ਮੇਰੀ ਬੇਨਤੀ ਹੈ ਕਿ ਜਲੰਧਰ ਵੈਸਟ ਨੂੰ ਬਚਾ ਲਓ ਇਹ ਬੇਈਮਾਨ ਪਿਓ ਪੁੱਤਰ ਦੇ ਕੋਲੋਂ, ਨਹੀਂ ਤੇ ਮੇਰੇ ਹਲਕੇ ਦੇ ਬਹੁਤ ਬੁਰੇ ਹਾਲਾਤ ਹੋ ਜਾਣਗੇ। ਪਹਿਲੇ ਹੀ ਲੋਕ ਨਸ਼ੇ ਨਾਲ ਮਰ ਰਹੇ ਆ, ਪਹਿਲੇ ਹੀ ਲੋਕ ਬੁਰਾਈ ਨਾਲ ਲੜ ਰਹੇ ਆ, ਗੈਂਗਸਟਰਾਂ ਦਾ ਬਹੁਤ ਵੱਡਾ ਦਬਦਬਾ ਮੇਰੇ ਹਲਕੇ ਦੇ ਵਿੱਚ ਹੈ ਕਿਉਂਕਿ ਇਹਨਾਂ ਦਾ ਹੱਥ ਹੈ। ਅੱਜ ਅਗਰ ਜਲੰਧਰ ਦੇ ਮੇਅਰ ਨੇ ਪ੍ਰੋਮਿਸ ਕੀਤਾ ਹੈ ਕਿ ਮੈਂ ਇੱਕ ਸੌ ਸਤੱਤਰ ਨੋਟਿਸਾਂ ਦੇ ਉੱਤੇ ਇਮੀਡੀਏਟ ਜੋ ਸੱਚਾਈ ਉਹ ਸਾਹਮਣੇ ਲੈ ਕੇ ਆਵਾਂਗਾ, ਜਲੰਧਰ ਕਾਰਪੋਰੇਸ਼ਨ ਕੰਮ ਕਰ ਰਹੀ ਹੈ, ਅੱਜ ਉਹਨੂੰ ਰੋਕ ਕੌਣ ਰਿਹਾ? ਮੰਤਰੀ ਪੁੱਤਰ। ਇਹ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ ਕਿ ਅਗਰ ਇਹਨਾਂ ਦੇ ਹੱਥ 'ਚ ਕਮਾਂਡ ਦੇਣੀ ਹੈ ਤੇ ਇਹ ਹਾਲਾਤ ਖੜੇ ਹੋਣਗੇ, ਜਿਵੇਂ ਜਿਹੜੇ ਬਾਕੀ ਤੁਹਾਡੇ ਜਿਹੜੇ ਸਰਕਾਰੀ ਮੁਲਾਜ਼ਮ ਹੈ ਕਾਰਪੋਰੇਸ਼ਨ ਦੇ, ਉਹ ਗਲਤ ਕਾਰਵਾਈ ਕਰ ਰਹੇ, ਫਿਰ ਜਾਂ ਉਹਨਾਂ ਤੇ ਕਾਰਵਾਈ ਕਰ ਦਿਓ, ਜਾਂ ਨਹੀਂ ਤੇ ਮੰਤਰੀ ਪੁੱਤਰ ਨੂੰ ਇਮੀਡੀਏਟ ਸਲਾਖਾਂ ਪਿੱਛੇ ਦਿਓ। ਜਲੰਧਰ ਵੈਸਟ ਦੇ ਵਿੱਚ ਜਿੰਨਾ ਵੀ ਘਪਲਾ ਹੋਇਆ, ਜਿੰਨਾ ਵੀ ਘੋਟਾਲਾ ਹੋਇਆ, ਉਹਦੇ ਉੱਤੇ ਕਮੇਟੀ ਬਿਠਾ ਕੇ ਜਾਂਚ ਕੀਤੀ ਜਾਵੇ ਔਰ ਜਿਹੜੇ ਲੋਕ ਦੋਸ਼ੀ ਪਾਏ ਜਾਣ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਜਦ ਤੱਕ ਇੱਕ ਸੌ ਸਤੱਤਰ ਨੋਟਿਸਾਂ ਦੇ ਉੱਤੇ ਜਿਹੜਾ ਮੈਨੂੰ ਆਸ਼ਵਾਸਨ ਦਿੱਤਾ ਹੈ, ਜਦ ਤੱਕ ਮੈਨੂੰ ਸੰਤੁਸ਼ਟੀ ਮਹਿਸੂਸ ਹੋਏਗੀ ਕਿ ਉਹਨਾਂ ਖਿਲਾਫ ਸਹੀ ਕਾਰਵਾਈ ਕੀਤੀ ਜਾ ਰਹੀ ਹੈ, ਤੇ ਜ਼ਰੂਰ ਮੈਂ ਸਮੇਂ ਦਵਾਂਗਾ। ਸਮੇਂ ਦੇਣ ਤੋਂ ਬਾਅਦ ਅਗਰ ਮੈਨੂੰ ਲੱਗੇਗਾ ਕਿ ਇਹ ਲੋਕ ਅਗਰ ਸਹੀ ਪੱਖਪਾਤ ਨਹੀਂ ਕੀਤਾ ਜਾ ਰਿਹਾ, ਸਹੀ ਇਨਕੁਆਇਰੀ ਨਹੀਂ ਕੀਤੀ ਜਾ ਰਹੀ, ਤੇ ਮੈਂ ਇੱਕ ਸੌ ਸਤੱਤਰ ਜਿਹੜੇ ਪੁਤਲੇ ਲੈ ਕੇ ਉਹ ਕਾਰਪੋਰੇਸ਼ਨ ਵਿੱਚ ਜਾਵਾਂਗਾ, ਮੇਅਰ ਸਾਹਿਬ ਕੋਲ ਵੀ ਜਾਵਾਂਗਾ ਔਰ ਮੁੱਖ ਮੰਤਰੀ ਪੰਜਾਬ ਤੱਕ ਉਹ ਪੁਤਲੇ ਪਹੁੰਚਾਵਾਂਗਾ। ਉਹਨਾਂ ਨੋਟਿਸਾਂ ਦੇ ਉੱਤੇ ਜੋ ਲਿਖਿਆ ਹੋਏਗਾ, ਉਹਦਾ ਜਿਹੜਾ ਜਵਾਬ ਹੈ ਉਹ ਮੁੱਖ ਮੰਤਰੀ ਸਾਹਿਬ ਦੇਣਗੇ। ਧੰਨਵਾਦ ਦੋਸਤੋ, ਬਹੁਤ ਬਹੁਤ ਧੰਨਵਾਦ ਜਲੰਧਰ ਦੇ ਮੇਅਰ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਜਲੰਧਰ ਕਾਰਪੋਰੇਸ਼ਨ ਦੇ ਅਫਸਰਾਂ ਦਾ, ਜਿਨ੍ਹਾਂ ਨੇ ਬਿਲਕੁਲ ਪੱਖਪਾਤ ਉੱਤੇ ਰਾਜਨੀਤੀ ਜਿਹੜੀ ਬਿਲਕੁਲ ਜੋ ਅਸਲੀਅਤ ਹੈ ਉਹਦੇ ਤੇ ਜੇ ਉਹਨਾਂ ਨੇ ਕੰਮ ਕੀਤਾ ਹੈ, ਤੁਹਾਨੂੰ ਸਲੂਟ ਹੈ ਤੁਹਾਡੇ ਕੰਮ ਨੂੰ, ਤੁਹਾਡੀ ਮਿਹਨਤ ਨੂੰ। ਅਗਰ ਤੁਸੀਂ ਇਦਾਂ ਹੀ ਕੰਮ ਕਰੋਗੇ, ਤੁਹਾਡਾ ਮੈਂ ਫਿਰ ਇੱਕ ਵਾਰ ਆ ਕੇ ਧੰਨਵਾਦ ਕਰਾਂਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਾਥੀਓ ਨਮਸਕਾਰ। ਕੁਝ ਕੁਝ ਸਾਥੀ ਜੁੜ ਜਾਣ।
ਸਾਥੀਓ, ਜਿਵੇਂ ਕਿ ਅਸੀਂ ਦੋ ਦਿਨ ਪਹਿਲੇ ਇੱਕ press conference Jalandhar press club 'ਚ ਕੀਤੀ ਸੀ ਜਲੰਧਰ ਵੈਸਟ ਦੇ ਹਾਲਾਤਾਂ ਦੇ ਬਾਰੇ, ਕਿ ਜਿਹੜੀ ਕਰਪਸ਼ਨ ਦੇ ਚੱਕਰ ਦੇ ਵਿੱਚ ਜਲੰਧਰ ਸ਼ਹਿਰ ਦਾ ਇੱਕ ਐਮਐਲਏ ਜੇਲ੍ਹ ਦੇ ਵਿੱਚ ਹੈ। ਏਟੀਪੀ ਸੁਖਦੇਵ ਬਿਸ਼ਟ, ਜਿਹੜੇ ਜਲੰਧਰ ਵੈਸਟ ਦੇ ਏਟੀਪੀ ਸੀ, ਉਹਨਾਂ ਨੇ ਜਲੰਧਰ ਵੈਸਟ ਦੇ ਵਿੱਚ ਇੱਕ ਸੌ ਸਤੱਤਰ ਜਿਹੜੇ ਨੋਟਿਸ ਲੋਕਾਂ ਦੀਆਂ ਨਜਾਇਜ਼ ਬਿਲਡਿੰਗਾਂ ਨੂੰ ਨਕਲੀ ਨੋਟਿਸ ਦੇ ਕੇ ਸੀਲ ਕੀਤਾ, ਕਈਆਂ ਦੇ ਸੀਲਾਂ ਖੋਲੀਆਂ, ਕਈ ਲੋਕਾਂ ਦੇ ਅੱਜ ਵੀ ਸੀਲਾਂ ਲੱਗੀਆਂ ਪਈਆਂ, ਕਈ ਲੋਕਾਂ ਦੀ ਕਲੋਨੀਆਂ ਨੂੰ ਨਜਾਇਜ਼ ਨੋਟਿਸ ਦੇ ਕੇ ਉਹਨਾਂ ਕੋਲ ਹਫਤਾ ਵਸੂਲੀ ਕੀਤੀ ਗਈ। ਉਹਦੇ ਲਈ ਮੈਂ ਜਿਹੜਾ ਅੜਤਾਲੀ ਘੰਟੇ ਦਾ ਅਲਟੀਮੇਟ ਦਿੱਤਾ ਸੀ। ਕੱਲ ਤੋਂ ਹੀ ਮੈਨੂੰ ਜਲੰਧਰ ਕਾਰਪੋਰੇਸ਼ਨ ਦੇ ਅਫਸਰਾਂ ਦੇ ਕਾਲ ਆਣੇ ਹੋਏ ਚਾਲੂ। ਕੱਲ ਜਲੰਧਰ ਦੇ ਮੇਅਰ ਸਾਹਿਬ ਨਾਲ ਵੀ ਮੈਂ ਗੱਲ ਕੀਤੀ, ਮੈਂ ਕਾਲ ਕੀਤੀ, ਉਹਨਾਂ ਨੂੰ ਮੈਂ ਦੱਸਿਆ ਕੀ ਕੀ ਉਹਨਾਂ ਨੇ ਮੈਨੂੰ ਜੋ ਪੁੱਛਿਆ ਕਿ ਮੈਂ ਕਿਹਾ ਕਿ ਜੇ ਤੁਸੀਂ ਇੱਕ ਸੌ ਸਤੱਤਰ ਨੋਟਿਸਾਂ ਦੇ ਬਾਰੇ ਮੈਨੂੰ ਕਲੀਅਰ ਕਰ ਦਿੰਦੇ ਹੋ ਤੇ ਮੈਂ ਇੱਕ ਵੀ ਪੁਤਲਾ ਲੈ ਕੇ ਨਹੀਂ ਆਵਾਂਗਾ, ਕਿਉਂਕਿ ਇਹ ਨਹੀਂ ਹੈ ਕਿ ਅੱਜ ਇਹ ਕੋਈ ਮੰਤਰੀ ਮੰਡਲ ਚੇਂਜ ਹੋ ਰਿਹਾ ਜਾਂ ਉਹਨਾਂ ਦਬਾਅ ਦੇ ਉੱਤੇ ਮੈਂ ਕੋਈ ਬੋਲ ਰਿਹਾ ਜਾਂ ਪੰਜਾਬ ਸਰਕਾਰ ਦੇ ਇਲੈਕਸ਼ਨ ਦੇ ਵਿੱਚ ਮੈਂ ਨਹੀਂ ਬੋਲਿਆ। ਮੈਂ ਰਾਜਨੀਤੀ ਜਲੰਧਰ ਵੈਸਟ ਦੇ ਲਈ ਕਰਦਾ ਅਲੱਗ ਤਰੀਕੇ ਨਾਲ, ਆਪਣੀ ਰਾਜਨੀਤੀ ਨੂੰ ਆਪਣੇ ਤਰੀਕੇ ਨਾਲ ਕਰਦਾ। ਮੈਨੂੰ ਨਾ ਬਾਈ ਇਲੈਕਸ਼ਨ ਨਾਲ ਲੈਣ ਦੇਣਾ, ਨਾ ਮੈਨੂੰ ਮੰਤਰੀ ਮੰਡਲ ਨਾਲ ਲੈਣ ਦੇਣਾ। ਮੈਨੂੰ ਕਰਪਸ਼ਨ ਕਰਪਟ ਲੋਕ ਜੇ ਕਰਪਸ਼ਨ ਕਰਨ ਵਾਲੇ ਲੋਕਾਂ ਦੇ ਖਿਲਾਫ ਲੜਾਈ ਲੜਨ ਦਾ ਜਿਹੜਾ ਮੇਰਾ ਪਹਿਲੇ ਦਿਨ ਤੋਂ ਧੀਆ ਕੀਤਾ, ਉਹਨੂੰ ਮੈਂ ਪੂਰਾ ਕਰ ਰਿਹਾ। ਦੋਸਤੋ, ਦੇਖੋ ਕਿ ਜਦੋਂ ਮੈਂ ਦੋ ਦਿਨਾਂ ਦਾ ਅਲਟੀਮੇਟ ਦਿੱਤਾ, ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਦੇ ਕਾਉਂਸਲਰ, ਸਾਰੇ ਸੀਨੀਅਰ ਲੀਡਰ ਮੇਰੇ ਨਾਲ ਬੈਠੇ। ਮੈਂ ਕਿਹਾ ਕਿ ਉਹਨਾਂ ਨੋਟਿਸਾਂ ਨੂੰ ਦੁਬਾਰਾ ਇੱਕ ਵਾਰ ਜ਼ਰੂਰ ਵਿਚਾਰਿਆ ਜਾਵੇ। ਚਲੋ, ਕਾਰਪੋਰੇਸ਼ਨ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਨੋਟਿਸਾਂ ਨੂੰ ਵਿਚਾਰਨਾ ਕੱਲ ਦਾ ਚਾਲੂ ਕੀਤਾ ਹੈ। ਕਈ ਉਹਨਾਂ ਨੂੰ ਵਧੀਆ ਸੁਰਾਗ ਮਿਲ ਰਹੇ ਹੈ। ਮੈਨੂੰ ਲੱਗਦਾ ਕਿ ਉਹ ਸਰਕਾਰ ਦੇ ਫੇਵਰ 'ਚ ਜਾਣਗੇ, ਸਰਕਾਰ ਦਾ ਰੈਵਨਿਊ ਉਹਨਾਂ ਦੇ ਵਿੱਚ ਜਮ੍ਹਾਂ ਹੋਏਗਾ। ਸਰਕਾਰ ਦਾ ਰੈਵਨਿਊ ਜਿਹੜੇ ਲੋਕ ਖਾ ਗਏ, ਜਿਹੜੇ ਮੈਂ ਬੇਈਮਾਨ ਲੋਕਾਂ ਦੀ ਗੱਲ ਕਰਦਾ ਸੀ, ਹਲਕੇ ਦੇ ਮੰਤਰੀ, ਮੰਤਰੀ ਪੁੱਤਰ ਦੇ ਜਿਹੜੇ ਇਨਵੋਲਵਮੈਂਟ ਹੈ, ਉਹ ਸਾਹਮਣੇ ਕਲੀਅਰ ਆ ਰਹੀ ਹੈ ਲੋਕਾਂ ਦੇ ਨਜ਼ਰਾਂ ਦੇ ਵਿੱਚ। ਜਦੋਂ ਕੱਲ ਰਾਤ ਨੂੰ ਮੈਨੂੰ ਨੋਟਿਸ ਭੇਜੇ ਗਏ ਅਫਸਰਾਂ ਵੱਲੋਂ ਕੁਝ ਕਲੋਨੀਆਂ ਦੇ, ਕਿਆ ਇਹਨਾਂ ਨੂੰ ਦੁਬਾਰਾ ਨੋਟਿਸ ਕਰਕੇ ਅਸੀਂ ਬੁਲਾ ਰਹੇ ਹਾਂ, ਜੇ ਪਹਿਲੇ ਨੋਟਿਸਾਂ ਦੇ ਉੱਤੇ ਕੋਈ ਹੇਰਾਫੇਰੀ ਹੋਈ ਹੈ ਉਹ ਜਾਂਚ ਦੁਬਾਰਾ ਕਰਾਂਗੇ ਤੇ ਕਲੀਅਰ ਅਗਰ ਉਸ ਨੋਟਿਸਾਂ ਦੇ ਵਿੱਚ ਕੁਝ ਕਲੀਅਰ ਹੋਏਗਾ ਤੇ ਆਪਾਂ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਦੋਸਤੋ, ਅੱਜ ਪੱਚੀ ਤਰੀਕ ਨੂੰ ਕਰੀਬ ਦੋ ਘੰਟੇ ਪਹਿਲੇ, ਤਿੰਨ ਦੋ ਢਾਈ ਘੰਟੇ ਪਹਿਲੇ ਜਲੰਧਰ ਵੈਸਟ ਦੇ ਵਿੱਚ ਕਈ ਕਲੋਨੀਆਂ ਦੇ ਉੱਤੇ ਨਜਾਇਜ਼ ਜਿਹੜੇ ਲੋਕਾਂ ਨੇ ਕਲੋਨੀਆਂ ਕੱਟੀਆਂ, ਜਿਹੜੇ ਲੋਕ ਨਜਾਇਜ਼ ਸਰਕਾਰ ਦਾ ਰੈਵਨਿਊ ਖਾ ਰਹੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਕਈਆਂ ਨੂੰ ਨੋਟਿਸ ਲਗਾਏ ਗਏ ਆ, ਕਈਆਂ ਨੂੰ ਜਗ੍ਹਾ ਨੂੰ ਜਾ ਕੇ ਕਲੋਨੀਆਂ ਦੇ ਵਿੱਚ ਹੋਰਡਿੰਗ ਲਗਾਏ ਗਏ ਆ ਕਿ ਇਹ ਨਜਾਇਜ਼ ਕਲੋਨੀ ਦੇ ਵਿੱਚ ਕੋਈ ਪਲਾਟ ਨਾ ਲਵੇ, ਕੋਈ ਮਕਾਨ ਨਾ ਲਵੇ। ਪਰ ਦੋਸਤੋ, ਮੈਂ ਰਾਤ ਨੂੰ ਲਾਈਵ ਹੋ ਕੇ ਕਿਉਂ ਤੁਹਾਨੂੰ ਦੱਸ ਰਿਹਾ, ਮੈਂ ਕੱਲ ਵੀ ਲਾਈਵ ਹੋ ਕੇ ਆ ਸਕਦਾ ਸੀ। ਜੋ ਮੈਂ ਕਹਿੰਦਾ ਸੀ ਮੈਂ ਬਾਰ-ਬਾਰ ਕਹਿੰਦਾ ਸੀ, ਜਲੰਧਰ ਔਰ ਪੰਜਾਬ ਦੇ ਲੋਕਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਸੀ ਕਿ ਮੇਰੇ ਹਲਕੇ ਜਿਹੜੀ ਕਰਪਸ਼ਨ ਹੈ, ਉਹ ਇਸ ਇਲਾਕੇ ਦਾ ਮੰਤਰੀ, ਮੰਤਰੀ ਪੁੱਤਰ ਕਰ ਰਿਹਾ। ਮੈਂ ਉਹਦੇ ਐਵੀਡੈਂਸ ਦੇਣ ਦੇ ਲਈ ਆਇਆ ਕਿ ਜਿੱਦਾਂ ਹੀ ਜਲੰਧਰ ਵੈਸਟ ਦੇ ਵਿੱਚ ਅੱਜ ਦੋ ਕਲੋਨੀਆਂ ਦੇ ਉੱਤੇ ਕੱਲ ਦੀ ਕਾਰਵਾਈ ਕੀਤੀ ਗਈ ਹੈ, ਇੱਕ ਸ਼ੇਰ ਸਿੰਘ ਕਲੋਨੀ ਪੁਲ ਦੇ ਉੱਤੇ, ਜਿਹਦੇ ਵਿੱਚ ਨੋਟਿਸ ਵੀ ਕੱਢੇ ਗਏ ਆ, ਉਹਨੂੰ ਹੋਰਡਿੰਗ ਵੀ ਲਗਾਏ ਗਏ ਉੱਥੇ, ਪੰਦਰਾਂ ਵੀਹ ਹੋਰਡਿੰਗ ਲਗਾਏ ਗਏ ਅਲੱਗ-ਅਲੱਗ ਡੈਕੋਰੇਸ਼ਨ ਦੇ ਉੱਤੇ। ਮੈਂ ਤੁਹਾਨੂੰ ਫੋਟੋ ਸਾਰੀ ਦੱਸ ਦਿੰਦਾ ਕਿੱਥੇ ਕਿੱਥੇ ਲੱਗੇ ਆ। ਇਦਾਂ ਹੀ ਕਾਲਾ ਸਿੰਘਾ ਰੋਡ ਤੇ ਚੋਪੜਾ ਕਲੋਨੀ ਦੇ ਆਪੋਜ਼ਿਟ ਇੱਕ ਕਲੋਨੀ ਕੱਟੀ ਜਾ ਰਹੀ ਹੈ, ਉਹਦੇ ਜਿਹੜੇ ਆਰਡਰ ਉਹਨਾਂ ਨੇ ਕੱਢੇ ਆ, ਉਹਨਾਂ ਨੂੰ ਨੋਟਿਸ ਕੱਢੇ ਆ ਦੁਬਾਰਾ। ਉਹਨਾਂ ਤੋਂ ਇਲਾਵਾ ਕੁਝ ਕਾਲਾ ਸਿੰਘਾ ਰੋਡ ਦੇ ਉੱਤੇ ਜਿਹੜੇ ਨਜਾਇਜ਼ ਨੋਟਿਸਾਂ ਦੇ ਉੱਤੇ ਜਿਹੜੀ ਪਹਿਲੇ ਸੀਲ ਜਿਹੜੀਆਂ ਕੋਠੀਆਂ ਹੋਈਆਂ ਸੀ, ਉਹਨਾਂ ਦੀਆਂ ਦੁਬਾਰਾ ਉੱਥੇ ਹੋਰ ਤਿੰਨ ਗੁਣਾ ਕੋਠੀਆਂ ਬਣ ਚੁੱਕੀਆਂ। ਉਹਨਾਂ ਦਾ ਰੈਵਨਿਊ ਜਿਹੜਾ ਗਵਰਨਮੈਂਟ ਦੀ ਦੇ ਜਿਹੜੇ ਖਾਤੇ 'ਚ ਨਹੀਂ ਆਇਆ। ਪਰ ਉਹ ਸੀਲਾਂ ਖੁੱਲੀਆਂ ਕਿੱਦਾਂ, ਬੰਦ ਕਿੰਨੇ ਕਰਾਈਆਂ, ਇਹ ਸਾਰਾ ਜਿਹੜਾ ਖੇਲ ਹੈ ਇਹ ਮੰਤਰੀ।